ਪੰਜਾਬ ਦੇ ਹੱਕ ਤੇ ਹਮਲਾ ਕਰਨਾ ਬੰਦ ਕਰੋ, ਬੰਦ ਕਰੋ, ਬੰਦ ਕਰੋ। ਭਾਜਪਾ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭਾਜਪਾ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਦੇ ਹੱਕਾਂ ਤੇ ਡਾਕਾ ਮਾਰਨਾ ਬੰਦ ਕਰੋ, ਬੰਦ ਕਰੋ, ਬੰਦ ਕਰੋ। ਇਹ ਪੰਜਾਬ ਦੇ ਹੱਕ ਤੇ ਹਮਲਾ ਕਰਨਾ ਬੰਦ ਕਰੋ, ਬੰਦ ਕਰੋ, ਬੰਦ ਕਰੋ। ਭਾਜਪਾ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭਾਜਪਾ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਦੇ ਹੱਕਾਂ ਤੇ ਡਾਕਾ ਮਾਰਨਾ ਬੰਦ ਕਰੋ, ਬੰਦ ਕਰੋ, ਬੰਦ ਕਰੋ।
ਜਿਹੜਾ ਅੱਜ ਇਹ ਮੀਟਿੰਗ ਬੁਲਾਈ ਹੈ ਜਿਹੜਾ ਆਪਣੇ ਪੰਜਾਬ ਦਾ ਪਾਣੀ ਹੈ ਭਾਖੜਾ ਡੈਮ ਦਾ, ਉਹ ਪੰਜਾਬ ਦੇ ਵੱਲੋਂ ਲੈ ਕੇ ਇੱਕੀ ਮਈ ਤੱਕ ਅੱਠ ਹਜ਼ਾਰ ਕਿਊਸਕ ਪਾਣੀ ਦੇਣਾ ਸੀ ਹਰਿਆਣੇ ਨੂੰ, ਜਿਹੜਾ ਕਿ ਹਰਿਆਣੇ ਨੇ ਮਾਰਚ ਦੇ ਮਹੀਨੇ ਵਿੱਚ ਹੀ ਉਹ ਸਾਰਾ ਪਾਣੀ ਇੱਕ ਸੌ ਤਿੰਨ ਫੁੱਟ ਪੂਰਾ ਕਰ ਲਿਆ ਉਹਦਾ।
ਜੀ,
ਮਾਨ ਸਰਕਾਰ ਨੇ ਫਿਰ ਵੀ ਤਰਸ ਦੇ ਆਧਾਰ ਤੇ ਚਾਰ ਹਜ਼ਾਰ ਕਿਊਸਕ ਪਾਣੀ ਹੋਰ ਦੇ ਰਹੇ ਹੈ, ਪਰ ਹ- ਸੈਂਟਰ ਸਰਕਾਰ ਧੱਕੇ ਦੇ ਨਾਲ ਆਪਣੇ ਇਹ ਪਾਣੀ ਵੱਧ ਲੈਣਾ ਚਾਹੁੰਦੀ ਹੈ। ਉਹਨਾਂ ਨੇ ਇਸ ਨੂੰ ਕਰਨ ਵਾਸਤੇ ਜਿਹੜਾ ਭਾਖੜਾ ਡੈਮ ਦਾ ਡਾਇਰੈਕਟਰ ਸੀਗਾ, ਉਸ ਨੂੰ ਬਦਲ ਕੇ ਇਹਨਾਂ ਨੇ ਹਰਿਆਣੇ ਦਾ ਆਪਦੇ ਪੱਖ ਦਾ ਇੱਕ ਬੰਦਾ ਡਾਇਰੈਕਟਰ ਲਾ ਲਿਆ ਵੀ ਤਾਂ ਜੋ ਹਰਿਆਣੇ ਨੂੰ ਵੱਧ ਪਾਣੀ ਦਿੱਤਾ ਜਾ ਸਕੇ। ਪੰਜਾਬ ਦੇ ਕੋਲੇ ਵੱਧ ਪਾਣੀ ਦੇਣ ਦੀ ਕਪੈਸਿਟੀ ਹੈ ਨਹੀਂ ਗੀ, ਕਿਉਂਕਿ ਪੰਜਾਬ ਸਰਕਾਰ ਕਿਸਾਨਾਂ ਨੂੰ ਟੇਲ ਤੱਕ ਪਾਣੀ ਪਹੁੰਚਾਉਣਾ ਚਾਹੁੰਦੀ ਹੈ, ਨਹਿਰੀ ਪਾਣਾ ਦੇ- ਪਾਣੀ ਦੇਣਾ ਚਾਹੁੰਦੀ ਹੈ। ਪਿਛਲੀ ਅਕਾਲੀ ਦਲ ਭਾਜਪਾ ਸਰਕਾਰ ਨੇ ਤੇ ਅ, ਕਾਂਗਰਸ ਸਰਕਾਰ ਨੇ ਲੋਕਾਂ ਨੂੰ ਨਹਿਰੀ ਪਾਣੀ ਦੇਣ ਦੀ ਬਜਾਏ ਟਿਊਬਵੈੱਲ ਲਵਾ ਕੇ ਸਾਰੇ ਪੰਜਾਬ ਦਾ ਪਾਣੀ ਜ਼ਮੀਨਾਂ 'ਚੋਂ ਖਤਮ ਕਰਤਾ। ਪਾਣੀ ਦਾ ਲੈਵਲ ਇੰਨਾ ਨੀਵਾਂ ਚਲਾ ਗਿਆ ਵੀ ਹੁਣ ਜ਼ਮੀਨ ਤੇ ਜਿਹੜਾ ਪਾਣੀ ਨਿਕਲਦਾ ਹੈ, ਉਹਦੇ ਵਿੱਚ ਮੈਟਲ, ਧਾਤਾਂ ਤੇ ਅ, ਬਹੁਤ ਸੋਰੇ ਵਾਲਾ ਪਾਣੀ ਨਿਕਲਦਾ ਹੈ, ਜਿਸ ਦੇ ਨਾਲ ਪੰਜਾਬ ਦੇ ਲੋਕਾਂ ਦੀ ਸਿਹਤ ਵੀ ਖਰਾਬ ਹੋ ਰਹੀ ਹੈ, ਫਸਲਾਂ ਵੀ ਖਰਾਬ ਹੋ ਰਹੀਆਂ ਤੇ ਫਸਲਾਂ 'ਚ ਯੂਰੀਆ ਦੀ ਮਾਤਰਾ ਵੀ ਵੱਧ ਗਈ। ਇਸ ਕਰਕੇ ਮਾਨ ਸਰਕਾਰ ਨੇ ਕਿਹਾ ਵੀ ਅਸੀਂ ਨਹਿਰੀ ਪਾਣੀ ਹੀ ਲੋਕਾਂ ਨੂੰ ਦੇਣਾ ਚਾਹੁੰਦੇ ਹਾਂ, ਜਿਸ ਦੇ ਨਾਲ ਪੰਜਾਬ ਦੇ ਲੋਕਾਂ ਦੀ ਸਿਹਤ ਵੀ ਠੀਕ ਰਹੇ ਤੇ ਕਿਸਾਨਾਂ ਦੇ ਅਹ, ਖੇਤਾਂ ਦੀ ਝਾੜ ਵੀ ਵਧੀਆ ਰਹੇ ਤੇ ਕਿਸਾਨਾਂ ਨੂੰ ਦਿੱਕਤ ਵੀ ਨਾ ਆਵੇ। ਅੱਠ ਹਜ਼ਾਰ ਕਿਊਸਕ ਪਾਣੀ ਜਾਂਦਾ ਹੈ, ਜਿਹੜਾ ਮਤਲਬ ਕਿ ਇੱਕੀ ਮਈ ਤੋਂ ਲੈ ਕੇ ਇੱਕੀ ਮਈ ਤੱਕ ਹੁੰਦਾ ਹੈ, ਜਿਹੜਾ ਕਿ ਹਰਿਆਣਾ ਸਰਕਾਰ ਨੇ ਮਾਰਚ ਦੇ ਮਹੀਨੇ ਵਿੱਚ ਹੀ ਇੱਕ ਸੌ ਤਿੰਨ ਫੁੱਟ ਪਾਣੀ ਪੂਰਾ ਪੂਰਾ ਕਰ ਲਿਆ।
ਹਾਂਜੀ,
ਤੇ ਹੁਣ ਜਿਹੜਾ ਚਾਰ ਹਜ਼ਾਰ ਲੀਟਰ ਕਿਊਸਕ ਪਾਣੀ ਜਿਹੜਾ ਦੇ ਰਹੀ ਹੈ ਮਾਨ ਸਰਕਾਰ, ਉਹ ਸਿਰਫ ਤਰਸ ਦੇ ਹੈ, ਸਾਨੂੰ ਕੋਈ ਦਿੱਕਤ ਨਾ ਆਵੇ।
ਠੀਕ ਹੈ। ਤੁਹਾਡੇ ਕਹਿਣ ਦਾ ਮਤਲਬ ਵੀ ਮਾਰਚ ਤੱਕ ਜਿਹੜਾ ਸਾਲਾਨਾ ਪਾਣੀ ਇੱਕੀ ਮਈ ਤੱਕ ਦੇਣਾ ਸੀ, ਉਹ ਮਾਰਚ ਤੱਕ ਹੀ ਪੂਰਾ ਹੋ ਗਿਆ, ਫਿਰ ਵੀ ਤਰਸਦਿਲੀ ਦੇ ਆਧਾਰ ਤੇ ਚਾਰ ਹਜ਼ਾਰ ਕਿਊਸਕ ਪਾਣੀ ਮਾਨ ਸਰਕਾਰ ਹੋਰ ਦੇਣ ਨੂੰ ਤਿਆਰ ਆ, ਦੇ ਰਹੀ ਹੈ।
ਪੂਰਾ ਕਰ ਲਿਆ। ਦੇ ਰਹੀ ਹੈ, ਦੇ ਰਹੀ ਹੈ।
ਫਿਰ ਕੀ ਘਾਟਾ ਰਹਿੰਦਾ, ਕੀ ਗੱਲਬਾਤ ਹੈ, ਕਿੱਥੇ ਗੱਲ ਅੜ ਗਈ ਜੀ?
ਬਸ ਉਹ ਸੈਂਟਰ ਸਰਕਾਰ ਪੰਜਾਬ ਦੇ ਉੱਤੇ ਆਪਦੀ ਧੌਂਸ ਜਮਾਉਂਦਾ ਹੈ ਵੀ ਸਾਡੀ ਸੈਂਟਰ ਸਰਕਾਰ ਹੈ, ਅਸੀਂ ਆਮ ਆਦਮੀ ਪਾਰਟੀ ਸਰਕਾਰ ਨੂੰ ਪਰੇਸ਼ਾਨ ਕਰਨਾ ਹੈ ਤੇ ਪੰਜਾਬ ਦੇ ਲੋਕਾਂ ਨੂੰ ਪਰੇਸ਼ਾਨ ਕਰਨਾ ਹੈ। ਤੇ ਪੰਜਾਬ ਸਰਕਾਰ ਦਾ ਇਹ ਲੋਕਾਂ ਦੇ ਨਾਲ ਵਾਅਦਾ ਹੈ ਵੀ ਉਹ ਪੰਜਾਬ ਦੇ ਲੋਕਾਂ ਦੇ ਹੱਕਾਂ ਤੇ ਡਾਕਾ ਨਹੀਂ ਮਾਰਨ ਦੇਊਗੀ ਤੇ ਨਾ ਹੀ ਅਸੀਂ ਸੈਂਟਰ ਸਰਕਾਰ ਦੀ ਕੋਈ ਧੌਂਸ ਸਹਾਂਗੇ।
ਹੋਰ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਬਸ ਇਹੀ ਹੈ ਵੀ ਅਸੀਂ ਪੰਜਾਬ ਦੇ ਕਿਸਾਨਾਂ ਦੇ ਜਿਹੜਾ ਪਾਣੀ ਦਾ ਹੱਕ ਆ ਪੰਜਾਬ ਦੇ ਲੋਕਾਂ ਦਾ, ਉਹ ਹੱਕ ਨੂੰ ਸੈਂਟਰ ਸਰਕਾਰ ਨੂੰ ਮਾਰਨ ਨਹੀਂ ਦੇਵਾਂਗੇ। ਅਸੀਂ ਮਤਲਬ ਕਿ ਪੰਜਾਬ ਦੇ ਲੋਕਾਂ ਦੇ ਨਾਲ ਖੜ੍ਹੇ ਹਾਂ ਤੇ ਪੰਜਾਬ ਦੇ ਲੋਕਾਂ ਦੇ ਹੱਕਾਂ ਲਈ ਲੜਾਂਗੇ।
ਠੀਕ ਹੈ ਜੀ।
ਅਹ ਸਭ ਤੋਂ ਪਹਿਲਾਂ ਤਾਂ ਜਿਹੜੀ ਕੇਂਦਰ ਸਰਕਾਰ ਆ, ਕੇਂਦਰ ਸਰਕਾਰ ਨੂੰ ਸਾਡੀ ਅਹ ਪੰਜਾਬ ਦੇ ਲੋਕਾਂ ਦੀ ਇਹੀ ਅਹ ਅਪੀਲ ਆ ਵੀ ਜਿਹੜੇ ਸਾਡੇ ਪੰਜਾਬ ਦੇ ਪਾਣੀ ਦੇ ਹੱਕਾਂ ਤੇ ਡਾਕੇ ਆ, ਉਹ ਮਾਰਨੇ ਬੰਦ ਕਰੇ। ਜਿਹੜਾ ਅਹ ਇਹਨਾਂ ਦਾ ਪਾਣੀ ਦਾ ਸੀਗਾ ਅਹ ਵੀ ਚਾਰ ਸੌ ਕਿਊਸਕ ਸੀਗਾ, ਚਾਰ ਚਾਰ ਹਜ਼ਾਰ ਕਿਊਸਕ ਸੀਗਾ, ਉਹ ਵੀ ਵਾਧੂ ਆ, ਕਿਉਂਕਿ ਇਹਨਾਂ ਨੂੰ ਸਤਾਰਾਂ ਸੌ ਕਿਊਸਕ ਨਾਲ ਵੀ ਸਰ ਸਕਦਾ। ਪਰ ਇਹਨਾਂ ਨੇ ਹੁਣ ਹੋਰ ਇਹਨਾਂ ਕੋਲੇ ਕੋਈ ਲੰਬ ਅਹ ਇਸ ਚੀਜ਼ ਦਾ ਅਹ ਹੋਇਆ ਨਹੀਂਗਾ। ਇਹਨਾਂ ਨੇ ਸਿਰਫ ਇਹੀ ਕਿਹਾ ਵੀ ਸਾਨੂੰ ਪੀਣ ਵਾਲਾ ਪਾਣੀ ਅਹ ਵੀ ਥੋੜ੍ਹਾ ਸਾਨੂੰ ਪੀਣ ਵਾਲਾ ਪਾਣੀ ਦਿੱਤਾ ਜਾ ਜਾਵੇ, ਪਰ ਸਾਡੇ ਚਾਰ ਹਜ਼ਾਰ ਦੇ ਵਿੱਚੋਂ ਵੀ ਇਹਨਾਂ ਨੂੰ ਪੀਣ ਵਾਲਾ ਪਾਣੀ ਬਹੁਤ ਜ਼ਿਆਦਾ ਸੀਗਾ। ਮੈਂ ਅਪੀਲ ਕਰਦਾ ਜਿੰਨੀਆਂ ਵੀ ਅਹ ਜਿਹੜੀਆਂ ਅਹ ਪਾਰਟੀਆਂ, ਸਿਆਸੀ ਪਾਰਟੀਆਂ, ਉਹਨਾਂ ਨੂੰ ਵੀ ਨਾਲ ਮੈਂ ਅਪੀਲ ਕਰਦਾ ਵੀ ਇਹ ਜਿਹੜਾ ਇਕੱਲਾ ਇਕੱਲਾ ਕੋਈ ਪਾਰਟੀ ਦਾ ਨਹੀਂਗਾ, ਇਹ ਪੰਜਾਬ ਦੇ ਲੋਕਾਂ ਦੇ ਹਿੱਤਾਂ 'ਤੇ ਡਾਕਾ ਵੱਜ ਰਿਹਾ। ਤੁਸੀਂ ਸਿਆਸਤ ਤੋਂ ਉੱਠ ਕੇ ਤੁਸੀਂ ਪੰਜਾਬ ਦੀ ਜਿਹੜੀ ਪਾਣੀ ਦੀ ਹੈ ਅ, ਰੋਕ ਹੈ, ਉਹਨੂੰ ਜਿਹੜੀ ਭਾਜਪਾ ਸਰਕਾਰ ਹੈ ਧੱਕੇ ਨਾਲ ਲੈ ਕੇ ਜਾ ਰਹੀ ਹੈ, ਉਹਨੂੰ ਤੁਸੀਂ ਰੋਕੋ।
ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਜੀ, ਸਾਰਿਆਂ ਨੂੰ ਪਤਾ ਲੱਗ ਗਿਆ ਵੀ ਜਿਹੜੀ ਕੇਂਦਰ ਸਰਕਾਰ ਆ ਉਹ ਪੰਜਾਬ ਨਾਲ ਮਤਰੇਈ ਮਾਂ ਵਾਲਾ ਜਿਹੜਾ ਸਲੂਕ ਕਰ ਰਹੀ ਹੈ।
ਹਾਂਜੀ। ਹਾਂਜੀ। ਹਾਂਜੀ ਹਾਂਜੀ।
ਜੋ ਹਰਿਆਣਾ ਅਮ, ਪਾਣੀ ਦੀ ਜੋ ਮੰਗ ਕਰ ਰਿਹਾ ਸੀਗਾ, ਹਰਿਆਣੇ ਦਾ ਸਾਥ ਦਿੱਤਾ ਬੀਜੇਪੀ ਸਰਕਾਰ ਨੇ, ਸੈਂਟਰ ਗਵਰਨਮੈਂਟ ਨੇ।
ਠੀਕ ਹੈ ਜੀ।
ਉਹਨਾਂ ਨੇ ਧੱਕੇ ਨਾਲ ਜਿਹੜੇ ਆਪਣੇ ਬੀਬੀਐਮਐਸ ਨਾਲ, ਜਿਹਦੇ ਨਾਲ ਆਪਣੇ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਆ ਜਿਹੜਾ, ਉਹਨਾਂ ਦੇ ਡਾਇਰੈਕਟਰ ਜਿਹੜੇ ਰਾਤੋਂ ਰਾਤ ਬਿਨਾਂ ਅਮ, ਆਪਣੇ ਸੂਬਾ ਸਰਕਾਰ ਦੀ ਮਨਜ਼ੂਰੀ ਤੋਂ, ਸਹਿਮਤੀ ਤੋਂ ਬਿਨਾਂ ਉਹ ਚੇਂਜ ਕਰ ਦਿੱਤੇ ਹਨ ਜੀ।
ਹਾਂਜੀ।
ਤੇ ਇਹ ਜਿਹੜਾ ਬਹੁਤ ਮੰਦਭਾਗਾ ਕੰਮ ਆ ਪੰਜਾਬ ਦੇ ਲੋਕਾਂ ਵਾਸਤੇ, ਕਿਉਂਕਿ ਸਰਕਾਰ ਜਿਹੜੀ ਅ, ਮਤਲਬ ਜੋ ਪੁਰਾਣੇ ਸਮਝੌਤੇ ਹੋਏ ਹਨ ਉਹਨਾਂ ਦੇ ਮੁਤਾਬਕ ਜਿਹੜਾ ਸਤਾਰਾਂ ਸੌ ਕਿਊਸਿਕ ਜਿਹੜਾ ਪਾਣੀ ਹੈਗਾ ਜੀ, ਉਹ ਚਾਹੀਦਾ ਗਾ ਹਰਿਆਣੇ ਨੂੰ, ਤੇ ਉਹ ਆਲਰੇਡੀ ਪਹਿਲਾਂ ਹੀ ਚਾਰ ਹਜ਼ਾਰ ਕਿਊਸਿਕ ਲੈ ਰਹੇ ਆ। ਤੇ ਸੈਂਟਰ ਗੌਰਮੈਂਟ ਨੇ ਹੁਣ ਅ, ਜਿਹੜਾ ਰਾਤ ਜੋ ਫੈਸਲਾ ਕੀਤਾ ਆਪਣਾ ਟਰੈਕਟਰ ਲਾ ਕੇ, ਉਹਦੇ ਨਾਲ ਉਹ ਆਪਦੀ ਧੌਂਸ ਜਮਾਉਣ ਦੇ ਆਪਦੇ ਧੱਕੇ ਨਾਲ ਹੀ ਪਚਾਸੀ ਸੌ ਕਰ ਦਿੱਤਾ ਜੀ। ਪਚਾਸੀ ਸੌ ਜਿਹੜਾ ਹੈਗਾ ਬਹੁਤ ਜ਼ਿਆਦਾ, ਕਿਉਂਕਿ ਅਹ, ਜਿਹੜਾ ਪੰਜਾਬ ਨੂੰ ਵੀ ਪਾਣੀ ਦੀ ਬਹੁਤ ਜ਼ਿਆਦਾ ਲੋੜ ਹੈਗੀ। ਹਰਿਆਣਾ ਆਲਰੇਡੀ ਪਹਿਲਾਂ ਹੀ ਇੱਕ ਸੌ ਚਾਰ ਪਰਸੈਂਟ ਪਾਣੀ ਯੂਕੇ ਹੈਗੇ ਜੀ, ਤੇ ਜਿਹੜਾ ਮਤਲਬ ਰਾਜਸਥਾਨ ਆ ਉਹ ਵੀ ਪਾਣੀ ਆਪਣੇ ਤੋਂ ਇੱਕ ਸੌ ਦਸ ਪਰਸੈਂਟ ਲੈ ਰਿਹਾ ਹੈਗਾ।
ਅੱਛਾ।
ਉਹ ਵੀ ਆਪਾਂ ਮਤਲਬ ਪੰਜਾਬ ਆਪਦੀ ਵੀ ਉਹਨਾਂ ਨੂੰ ਆਪਦੇ ਛੋਟੇ ਭਰਾ ਸਮਝਦੇ ਤੌਰ ਤੇ ਦੇ ਰਿਹਾ ਪਹਿਲਾਂ ਹੀ। ਉਹ ਜਿਹੜਾ ਮਤਲਬ ਨਹੀਂ ਹੋਣਾ ਚਾਹੀਦਾ, ਕਿਉਂਕਿ ਪੰਜਾਬ ਦੇ ਵਿੱਚ ਪਾਣੀ ਦੀ ਪਹਿਲਾਂ ਹੀ ਬਹੁਤ ਥੋੜ੍ਹ ਆ। ਪੰਜਾਬ ਜਿਹੜਾ ਜੀ ਇਹ ਜਿਹੜਾ ਹੈਗਾ ਗਾ ਪੰਜਾਬ ਟੋਟਲ ਇੱਕ ਸੌ ਤਰਵੰਜਾ ਜ਼ੋਨਾਂ ਦੇ ਵਿੱਚ ਵੰਡਿਆ ਹੋਇਆ, ਤੇ ਇੱਕ ਸੌ ਸਤਾਰਾਂ ਜ਼ੋਨ ਜਿਹੜੇ ਪੰਜਾਬ ਦੇ ਪਹਿਲਾਂ ਹੀ ਜਿਹੜੇ ਉਹ ਡਰਾਈ ਜ਼ੋਨ ਆ।
ਠੀਕ ਹੈ ਜੀ।
ਡਰਾਈ ਜ਼ੋਨ ਇਸ ਕਰਕੇ ਆ ਕਿ ਕਿਉਂਕਿ ਜਿਹੜਾ ਅਮ, ਕਈ ਜਿਹੜੇ ਮਤਲਬ ਜ਼ਿਲ੍ਹੇ ਹੈਗੇ ਹੈਗੇ ਜਿਵੇਂ ਮੁਕਤਸਰ ਦੇ ਨੇੜੇ ਹੋ ਗਈ, ਇਹਨਾਂ ਦੇ ਥੱਲੇ ਪਾਣੀ ਦੇ ਵਿੱਚ ਧਰਤੀ 'ਚ ਯੂਰੇਨੀਅਮ ਜ਼ਿਆਦਾ ਆ, ਤੇ ਉਹ ਧਰਤੀ ਵਾਲਾ ਪਾਣੀ ਯੂਜ਼ ਨਹੀਂ ਕੀਤਾ ਜਾ ਸਕਦਾ, ਤੇ ਇਸ ਕਰਕੇ ਮਤਲਬ ਉੱਥੇ ਨਹਿਰੀ ਪਾਣੀ ਜ਼ਿਆਦਾ ਜ਼ਰੂਰੀ ਆ।
ਹਾਂਜੀ। ਠੀਕ ਹੈ ਜੀ। ਹਾਂਜੀ।
ਇਸੇ ਤਰ੍ਹਾਂ ਮਤਲਬ ਇਹ ਜਿਹੜਾ ਪੰਜਾਬ ਸਰਕਾਰ ਨੇ ਜਿਹੜਾ ਹੁਣ ਪਿਛਲੀਆਂ ਸਰਕਾਰਾਂ 'ਚ ਇਹ ਨਹੀਂ ਸੀਗਾ, ਹੁਣ ਇਹਨਾਂ ਨੇ ਕੀਤਾ ਵੀ ਜਿਹੜਾ ਪਾਈਪ ਲਾਈਨਾਂ ਪਾ ਕੇ ਟੇਲਾਂ ਤੱਕ ਪਾਣੀ ਪਹੁੰਚਦਾ ਕੀਤਾ ਸਰਕਾਰ ਨੇ, ਤੇ ਉਹ ਚੀਜ਼ ਨੂੰ ਦੇਖਦੇ ਹੋਏ ਹੁਣ ਪਾਣੀ ਦੀ ਮੰਗ ਜਿਹੜੀ ਹੈ ਬਹੁਤ ਜ਼ਿਆਦਾ ਆ। ਪੰਜਾਬ ਸਰਕਾਰ ਆਈ ਜਿਹੜੀ ਇਹ ਬਹੁਤ ਹੀ ਮਜ਼ਬੂਤ, ਜਿਹੜੇ ਪ੍ਰਧਾਨ ਆਰ ਆਪਣੇ ਮੁੱਖ ਮੰਤਰੀ ਆ ਜਿਹੜੇ ਸਰਦਾਰ ਭਗਵੰਤ ਸਿੰਘ ਮਾਨ, ਉਹਨਾਂ ਦੀ ਸਰਕਾਰ ਹੈਗੀ, ਤੇ ਉਹ ਐਡੀ ਮਤਲਬ ਅਸੀਂ ਪੂਰਾ ਸੰਘਰਸ਼ ਕਰਾਂਗੇ, ਸਰਕਾਰ ਪੂਰਾ ਸੰਘਰਸ਼ ਵਿੱਢੂਗੀ ਇਹਦੇ ਮਤਲਬ ਇੰਨੇ ਪੋਲੇ ਪੈਰੀ ਜਿਵੇਂ ਮਤਲਬ ਇਹਨਾਂ ਨੇ ਤਾਨਾਸ਼ਾਹੀ ਰਵੱਈਏ ਦੇ ਨਾਲ ਜਿਵੇਂ ਡਾਇਰੈਕਟਰ ਚੇਂਜ ਕਰਕੇ ਰਾਤੋਂ ਰਾਤ ਬਿਨਾਂ ਮਤਲਬ ਪੰਜਾਬ ਸਰਕਾਰ ਦੀ ਸਹਿਮਤੀ ਦੇ ਨਾਲ, ਇਹਨਾਂ ਨੇ ਸਹਿਮਤੀ ਤੋਂ ਬਗੈਰ ਮਤਲਬ ਇਹਨੇ ਡਾਇਰੈਕਟਰ ਚੇਂਜ ਕਰਤਾ ਪਹਿਲਾਂ ਤਾਂ ਇਹੀ ਬਹੁਤ ਮਾੜੀ ਗੱਲ ਆ।
ਵੀ ਇੰਨੀ ਪੋਲੇ ਪੈਰੀ ਨਹੀਂ ਪਾਣੀ ਨੂੰ ਜਾਣ ਦਿੰਦੇ।
ਇਹ ਤਾਂ ਸਿਰਫ ਇੱਕ ਤਾਨਾਸ਼ਾਹੀ ਡਿਕਟੇਟਰਸ਼ਿਪ ਹੋ ਗਈ ਵੀ ਜਿਹਨੂੰ ਮਰਜ਼ੀ ਜੇ ਜਿੰਨਾ ਲੋੜ ਆ, ਜਿਹੜਾ ਸਮਝੌਤਿਆਂ ਤੋਂ ਸਰਕਾਰ ਨਹੀਂ ਭੱਜਦੀ ਪੰਜਾਬ ਸਰਕਾਰ, ਸਮਝੌਤੇ ਜਿਹੜੇ ਹੋਏ ਵੇ ਆਗੇ ਉਹਨਾਂ ਦੇ ਹਿਸਾਬ ਨਾਲ ਚੱਲਣਾ ਚਾਹੀਦਾ ਗਾ। ਤੇ ਇਹਨਾਂ ਨੇ ਮਤਲਬ ਆਪਦੇ ਧੌਂਸ ਜਮਾਉਣ ਦੇ ਖਾਤਰ ਹੀ ਮਤਲਬ ਧੱਕੇ ਨਾਲ ਹੀ ਸਤਾਰਾਂ ਸੌ ਤੋਂ ਪਚਾਸੀ ਸੌ ਕਰਤਾ ਜੀ, ਤੇ ਚਾਰ ਹਜ਼ਾਰ ਆਲਰੇਡੀ ਪਹਿਲਾਂ ਲੈ ਰਹੇ ਆ ਜੀ। ਇਹ ਜਿਹੜਾ ਬਹੁਤ ਮੰਦਭਾਗੀ ਮਤਲਬ ਖਬਰ ਆ ਪੰਜਾਬ ਦੇ ਲੋਕਾਂ ਵਾਸਤੇ, ਇਹਨੂੰ ਹਲਕੇ 'ਚ ਨਹੀਂ ਲੈਣਾ ਚਾਹੀਦਾ। ਇਹ ਬਹੁਤ ਮਤਲਬ ਮਤਲਬ ਔਖਾ ਟਾਈਮ ਆ ਸਕਦਾ ਪੰਜਾਬ।
ਠੀਕ ਠੀਕ ਹੈ।
ਪੰਜਾਬ ਦੇ ਹੱਕ ਤੇ ਹਮਲਾ ਕਰਨਾ ਬੰਦ ਕਰੋ, ਬੰਦ ਕਰੋ, ਬੰਦ ਕਰੋ। ਭਾਜਪਾ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭਾਜਪਾ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਪੰਜਾਬ ਦੇ ਹੱਕਾਂ ਤੇ ਡਾਕਾ ਮਾਰਨਾ ਬੰਦ ਕਰੋ,
ਬੰਦ ਕਰੋ, ਬੰਦ ਕਰੋ।
ਇਹ।